ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਠੀਕ ਠਾਕ ਹੋ ਸਾਰੇ? ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫਿਰ P S K Media Group ਤੇ ਹਾਜ਼ਰ ਹਾਂ ਔਰ ਆਪ ਸਭ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ। ਸਭ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਜੇਕਰ ਅਜੇ ਤੱਕ ਵੀ ਫੇਸਬੁੱਕ ਪੇਜ ਤੁਸੀਂ ਫੋਲੋ ਨਹੀਂ ਕੀਤਾ ਤੇ ਹੁਣੇ ਫੋਲੋ ਕਰ ਲਿਓ, ਉਸ ਤੋਂ ਬਾਅਦ ਫਿਰ ਵੀਡੀਓ ਦੇਖਣੀ ਸ਼ੁਰੂ ਕਰਿਓ। ਔਰ ਜੇਕਰ ਤੁਸੀਂ ਇਸ ਵੀਡੀਓ ਨੂੰ YouTube channel ਤੇ ਦੇਖ ਰਹੇ ਹੋ ਤੇ YouTube channel ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਔਰ ਛੋਟੀ ਜਿਹੀ ਘੰਟੀ ਜਿਹੜੀ ਹੁੰਦੀ ਹੈ ਉਹਨੂੰ ਜ਼ਰੂਰ ਦਬਾ ਲੈਣਾ ਤਾਂ ਕਿ ਸਾਡੀ ਕੋਈ ਵੀ ਵੀਡੀਓ ਤੁਹਾਡੇ ਤੱਕ ਆਪਣੇ ਆਪ ਪਹੁੰਚ ਸਕੇ, ਉਹ ਨੋਟੀਫਿਕੇਸ਼ਨ ਆ ਜਾਂਦਾ, ਫਿਰ ਤੁਸੀਂ ਜਦੋਂ ਟਾਈਮ ਲੱਗਦਾ ਦੇਖ ਸਕਦੇ ਹੋ। ਅੱਜ ਜਿਹੜੀਆਂ ਗੱਲਾਂ ਕਰਨੀਆਂ ਬਹੁਤ ਧਿਆਨ ਦੇ ਨਾਲ ਸੁਣਿਓ, ਮੇਰੇ ਕੋਲੋਂ ਫਿਰ ਸੱਚ ਬੋਲਿਆ ਜਾਣਾ। ਤੇ ਗੱਲ ਅੱਜ ਕਰਨੀ ਹੈ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਸਾਹਿਬਾ ਬਾਰੇ। ਮੇਰੇ ਜੇ ਮੈਂ ਇਹ ਕਹਾਂ ਕਿ ਡਿਊਟਾਂ ਦੇ ਵਿੱਚੋਂ ਸਭ ਤੋਂ ਮੇਰੇ ਫੇਵਰੇਟ ਰਹੇ ਨੇ, ਮੈਂ ਬਹੁਤ ਸੁਣਿਆ ਜਦੋਂ ਕਿਤੇ ਲੌਂਗ ਡਰਾਈਵ ਤੇ ਜਾਂਦਾ ਮੇਰੀ ਗੱਡੀ ਵਿੱਚ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੇ ਗਾਣੇ ਚੱਲਦੇ ਹੁੰਦੇ ਨੇ, ਕਿਉਂਕਿ ਜਦੋਂ ਅਮਰੀਕਾ ਅਮੂਰਕਾ ਨੂੰ ਜਾਂਦੇ ਨਾ ਅਸੀਂ ਕਈ ਵਾਰੀ ਘੁੰਮਣ ਘਾਮਣ, ਤੇ ਉਦੋਂ ਕਾਰ 'ਚ ਜਾ ਕੇ ਸਮਰ 'ਚ ਬੜਾ ਮਜ਼ਾ ਆਉਂਦਾ, ਅਦਰਵਾਈਜ਼ ਬਾਈ ਏਅਰ ਜਾਈਦਾ ਤੇ ਫਿਰ ਇਹਨਾਂ ਨੂੰ ਹੀ ਲਾਈਦਾ। ਤੇ ਐਸਾ ਸੁਰੀਲੇ ਲੋਕ ਸਨ, ਸੁਰ ਤੇ ਤਾਲ ਦੇ ਧਨੀ ਸਨ। ਇਹ ਮੈਂ ਜਿੰਨੀ ਕੁ ਮੈਨੂੰ ਸਮਝ ਆ ਸੰਗੀਤ ਦੀ, ਮੈਂ ਉਨੀ ਕੁ ਸਮਝ ਨਾਲ ਕਹਿ ਸਕਦਾ ਕਿ ਮੈਂ ਡਿਊਟਸ ਦੇ ਵਿੱਚ ਐਸਾ ਤਿੱਖਾ ਸੁਰ, ਐਸਾ ਬੱਝਿਆ ਹੋਇਆ ਸੁਰ, ਐਸਾ ਮੰਝਿਆ ਹੋਇਆ ਸੁਰ ਮੈਂ ਨਹੀਂ ਵੇਖਿਆ। ਦੋਨਾਂ ਦੇ ਕਮਾਲ ਸੀ, ਦੋਨੋਂ ਬਰਾਬਰ ਦੇ ਕਲਾਕਾਰ ਸਨ। ਠੀਕ ਹੈ, ਇਹਨਾਂ ਨੇ ਕੁਛ ਇੱਕ ਗੀਤ ਐਸੇ ਗਾਏ ਸਨ ਜਿਹੜੇ ਪਰਿਵਾਰ ਦੇ ਵਿੱਚ ਤਾਂ ਕਿ ਅਸੀਂ ਇਕੱਲੇ ਵੀ ਸੁਣਨੇ ਸਾਨੂੰ ਥੋੜ੍ਹਾ ਸ਼ਰਮਸਾਰ ਜਿਹਾ ਹੋਣਾ ਪੈਂਦਾ, ਇਹ ਵੀ ਸੱਚ ਆ। ਪਰ ਇਹ ਹੈ ਕਿ ਜੇ ਉਹ ਗੀਤ ਨਾ ਵੀ ਗਾਉਂਦੇ ਅਮਰ ਸਿੰਘ ਚਮਕੀਲਾ, ਅਮਰਜੋਤ ਜਾਂ ਸੋਨੀਆ ਦੇ ਨਾਲ ਵੀ ਗਾਏ ਹੋਣ ਤੇ ਨਾ ਵੀ ਉਹ ਦੋ ਚਾਰ ਗੀਤ ਗਾਉਂਦੇ ਤੇ ਅਮਰ ਸਿੰਘ ਚਮਕੀਲਾ ਇੱਦਾਂ ਹੀ ਸੁਪਰ ਡੂਪਰ ਹਿੱਟ ਰਹਿਣਾ ਸੀਗਾ। ਪਰ ਜੇਕਰ ਕਰੀਏ ਗੱਲ ਕਿ ਸਿਰਫ ਇਹਨਾਂ ਨੇ ਨਹੀਂ ਗਾਏ, ਬਹੁਤ ਸਾਰੇ ਕਲਾਕਾਰ ਲੁਧਿਆਣੇ ਵਾਲੀ ਸਾਈਡ ਤੇ, ਤੇ ਤੁਹਾਨੂੰ ਪਤਾ ਹੀ ਉਸ ਮਾਰਕੀਟ ਦੇ ਵਿੱਚ ਤੇ ਜਿਹੜੇ ਕਲਾਕਾਰ ਨੂੰ ਅੱਜ ਅਸੀਂ ਲੈਜੈਂਡਸ ਕਹਿੰਦੇ ਆ, ਐਸੇ ਐਸੇ ਸੁੱਖ ਨਾਲ ਗਾਣੇ ਗਾ ਗਏ ਨੇ, ਤੌਬਾ ਕਰਾ ਗਏ ਨੇ ਉਹ ਤੇ ਰਿਸ਼ਤੇ ਨਾਤਿਆਂ ਦੀ ਤੇ ਗੰਦ ਦੀ। ਤੇ ਬਹੁਤ ਸਾਰੇ ਕਲਾਕਾਰਾਂ ਨੇ ਬੜਾ ਗੰਦ ਬੋਲਿਆ ਹੋਇਆ। ਤੇ ਜੇਕਰ ਇਹਨਾਂ ਨੂੰ ਮਰਵਾਉਣ ਦੀ ਗੱਲ ਕਰੀਏ ਤੇ ਫਿਰ ਮੇਰਾ ਖਿਆਲ ਜੇ ਇਹਨਾਂ ਨੂੰ ਸਿਰਫ ਔਰ ਸਿਰਫ ਇਸ ਕਰਕੇ ਮਾਰਿਆ ਗਿਆ ਸੀਗਾ ਕਿ ਇਹਨਾਂ ਨੇ ਗੰਦੇ ਗਾਣੇ ਗਾਏ ਸਨ, ਤੇ ਫਿਰ ਤੇ ਮੇਰਾ ਖਿਆਲ ਹੈ ਕਿ ਉਸ ਮਾਰਕੀਟ ਵਿੱਚੋਂ ਪਝੱਤਰ ਪਰਸੈਂਟ ਲੋਕਾਂ ਨੂੰ ਮਾਰ ਦੇਣਾ ਚਾਹੀਦਾ ਸੀਗਾ, ਕਿਉਂਕਿ ਸਾਰਿਆਂ ਨੇ ਉੱਦਾਂ ਦੇ ਗਾਣੇ ਗਾਏ ਹੋਏ ਸਨ। ਤੇ ਗੱਲ ਸ਼ੁਰੂਆਤ ਫਿਰ ਕਰਦੇ ਹਾਂ ਸੁਚੇਤ ਬਾਲਾ। ਸੁਚੇਤ ਬਾਲਾ ਤੁਹਾਨੂੰ ਪਤਾ ਪਿਛਲੇ ਦਿਨਾਂ ਤੋਂ ਕੁਛ ਇੱਕ ਲਹਿਰ ਚੱਲੀ ਹੋਈ ਹੈ ਔਰ ਸਭ ਤੋਂ ਪਹਿਲਾਂ I think ਮੈਂ ਹੀ ਵੀਡੀਓ ਬਣਾਈ ਸੀ। ਉਸ ਤੋਂ ਬਾਅਦ ਉਹ ਵੀਡੀਓ ਨੂੰ ਤੁਸੀਂ ਇੰਨਾ ਕੁ ਪਿਆਰ ਦਿੱਤਾ ਕਿ ਪੂਰੀ ਦੁਨੀਆ ਵਿੱਚ ਉਹ ਵੀਡੀਓ ਪਹੁੰਚ ਗਈ। ਔਰ ਉਸ ਤੋਂ ਬਾਅਦ ਫਿਰ ਬਹੁਤ ਇੱਕ ਸਿਲਸਿਲਾ ਜਿਹਾ, ਇੱਕ ਲਹਿਰ ਜਿਹੀ ਚੱਲ ਪਈ ਤੇ ਕੁਛ ਇੱਕ ਗਾਉਣ ਵਾਲਿਆਂ ਨੇ, ਮਿਊਜ਼ੀਸ਼ੀਅਨਾਂ ਨੇ, ਰਾਈਟਰਸ ਨੇ ਜਾਂ ਕੁਛ ਇੱਕ ਆਪਣੇ ਤੌਰ ਤੇ ਪੋਡਕਾਸਟਾਂ ਨੇ ਵੀ ਗੱਲਾਂ ਵੀਡੀਓ ਬਣਾਈਆਂ ਨੇ, ਪੋਡਕਾਸਟ ਕੀਤੇ ਨੇ ਔਰ ਕੁਛ ਇੱਕ ਟਰੋਲਰਸ ਨੇ ਵੀ ਆਪੋ ਆਪਣੇ ਤਰੀਕੇ ਨਾਲ ਗੱਲਬਾਤ ਕੀਤੀ ਹੈ। ਤੇ ਉਹ ਹੁੰਦਾ ਨਾ ਵੀ ਕਈਆਂ ਲੋਕਾਂ ਨੇ ਬਹੁਤ ਸੋਹਣੀਆਂ ਗੱਲਾਂ ਗੁੱਲਾਂ ਕੀਤੀਆਂ ਨੇ, ਐਸੀ ਗੱਲ ਨਹੀਂ, ਪਰ ਕਈਆਂ ਨੇ ਫਿਰ ਸਿਰਫ ਇਸ ਕਰਕੇ ਗੱਲਾਂ ਗੁੱਲਾਂ ਕੀਤੀਆਂ ਨੇ, ਵੀਡੀਓ ਬਣਾਈਆਂ ਨੇ ਕਿ ਚਲੋ ਬਈ ਵਗਦੀ ਗੰਗਾ ਵਿੱਚ ਆਪਾਂ ਵੀ ਚੁੱਭੀ ਮਾਰ ਹੀ ਲਈਏ, ਤੇ ਇੱਦਾਂ ਦਾ ਸਿਲਸਿਲਾ ਜਿਹਾ ਚੱਲ ਪਿਆ ਸੀਗਾ। ਕੁਛ ਹੀ ਕਲਾਕਾਰ ਤੇ ਇਹੋ ਜਿਹੇ ਵੀ ਮੈਂ ਸ਼ਰੇਆਮ ਕਹਿਣਾ ਚਾਹਾਂਗਾ ਕਿ ਜਿਨ੍ਹਾਂ ਕਲਾਕਾਰਾਂ ਬਾਰੇ ਸੁਚੇਤ ਬਾਲਾ ਨੇ ਉਹਨਾਂ ਦੇ ਕਰੈਕਟਰ ਤੇ ਗੱਲਾਂ ਕੀਤੀਆਂ ਸਨ ਕਿ ਉਹ ਗੰਦੇ ਸਨ, ਗੰਦੀ ਨਜ਼ਰ ਨਾਲ ਦੇਖਦੇ ਸਨ, ਚੁੰਨੀ ਫੜ ਲਈ ਸੀ ਮੇਰੀ ਤੇ ਕੱਪੜਿਆਂ ਨੂੰ ਹੱਥ ਪਾ ਲਿਆ ਸੀਗਾ, ਇਹਨਾਂ ਦੇ ਸ਼ਕਲਾਂ ਇੱਦਾਂ ਦੀਆਂ ਸੀਗੀਆਂ, ਦੇਖਣ ਨੂੰ ਦਿਲ ਨਹੀਂ ਕਰਦਾ ਸੀਗਾ ਤੇ ਕਰੈਕਟਰ ਦੇ ਬਹੁਤ ਗੰਦੇ ਸਨ, ਗੰਦੀ ਨਜ਼ਰ ਨਾਲ ਦੇਖਦੇ, ਮਤਲਬ ਇੱਦਾਂ ਬੜਾ ਹੀ ਕੁਛ ਉਹਨਾਂ ਦੇ ਕਰੈਕਟਰ ਤੇ ਕਿਹਾ ਗਿਆ ਸੀਗਾ ਸੁਚੇਤ ਬਾਲਾ ਵੱਲੋਂ। ਤੇ ਜਿਹੜੇ ਉਹਨਾਂ ਕਲਾਕਾਰਾਂ ਦੇ ਸ਼ਾਗਿਰਦ ਵੀ ਸਨ ਜਾਂ ਉਹਨਾਂ ਦੇ ਨਾਲ ਘੁੰਮਣ ਫਿਰਨ ਵਾਲੇ, ਜੇ ਸ਼ੋਆਂ ਜਿਨ੍ਹਾਂ ਪੋਡਕਾਸਟਾਂ ਵਿੱਚ ਉਹਨਾਂ ਦੇ ਉਸਤਾਦਾਂ ਦੀਆਂ ਗੱਲਾਂ ਹੋਈਆਂ ਸਨ, ਦੇਖੋ ਉਹਨਾਂ ਪੋਡਕਾਸਟਾਂ ਵਿੱਚ ਹੀ ਜਾ ਕੇ ਬੈਠ ਗਏ ਆਪਣੀ ਇੰਟਰਵਿਊ ਦੇਣ ਵਾਸਤੇ। ਕਮਾਲ ਹੈ। ਔਰ ਕੁਛ ਇੱਕ ਰਾਈਟਰ, ਕੁਛ ਇੱਕ ਸਿੰਗਰ ਜਿਹੜੇ ਕਹਿੰਦੇ ਸਾਡੇ ਉਸਤਾਦ ਬਾਰੇ ਗੱਲਾਂ ਕੀਤੀਆਂ ਨੇ ਸੁਚੇਤ ਬਾਲਾ ਨੇ, ਜਿਹੜੇ ਸ਼ੋਅ ਵਿੱਚ ਗੱਲਾਂ ਹੋਈਆਂ ਸਨ ਉਸੇ ਸ਼ੋਅ ਵਿੱਚ ਆਪਣੇ ਇੰਟਰਵਿਊ ਤੇ ਗੱਲ ਕੋਈ ਐਸੀ ਸਵਾਲ ਵੀ ਨਹੀਂ ਉਹਨਾਂ ਨੂੰ ਪੋਡਕਾਸਟਾਂ ਨੂੰ ਕਰ ਸਕੇ ਕਿ ਤੁਸੀਂ ਆਹ ਬੋਲਿਆ ਸੀਗਾ, ਤੁਸੀਂ ਰੋਕਿਆ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਖੈਰ ਐਨੀਵੇ, ਤੇ ਸੁਚੇਤ ਬਾਲਾ ਬਾਰੇ ਮੈਂ ਜਿਹੜੀਆਂ ਗੱਲਾਂ ਕੀਤੀਆਂ ਸਨ, ਦੇਖੋ ਮੈਂ ਜਦੋਂ ਬੋਲਿਆ ਸੀਗਾ ਇਸ ਕਰਕੇ ਬੋਲਿਆ ਸੀਗਾ ਕਿ ਸੁਚੇਤ ਬਾਲਾ ਨੇ ਕਰੈਕਟਰ ਤੇ ਗੱਲਾਂ ਕੀਤੀਆਂ ਸਨ ਉਹਨਾਂ ਦੇ, ਤੇ ਕਰੈਕਟਰ ਤੇ ਜੇ ਗੱਲਾਂ ਸਨ ਤੇ ਮੈਂ ਸੁਚੇਤ ਬਾਲਾ ਨੂੰ ਉਹਨਾਂ ਵੀਡੀਓ ਵਿੱਚ ਵੀ ਕਿਹਾ ਸੀ, ਅੱਜ ਫੇਰ ਕਹਿਣਾ ਕਿ ਉਹਨਾਂ ਨੂੰ ਗਿਆਂ ਨੂੰ ਬਹੁਤੇ ਸਾਲ ਨਹੀਂ ਹੋਏ। ਜੇਕਰ ਤੁਹਾਨੂੰ ਲੱਗਦਾ ਸੀਗਾ, ਕਿਉਂਕਿ ਕਿਸੇ ਦੇ ਕਰੈਕਟਰ ਬਾਰੇ ਬੰਦੇ ਦੀ ਨਿਗਾਹ ਕਿੱਦਾਂ ਦੀ ਆ, ਕਿੱਦਾਂ ਦੇਖਦਾ, ਤੁਹਾਨੂੰ ਕੀ ਕਹਿੰਦਾ, ਇਹ ਤੇ ਇੱਕ ਫੀਮੇਲ ਹੀ ਦੱਸ ਸਕਦੀ ਆ, ਤਾਂ ਉਹਨੇ ਦੱਸਿਆ। ਤੇ ਚਲੋ ਮੰਨਦੇ ਹਾਂ ਤੁਹਾਡੀ ਗੱਲ ਮੰਨਦੇ ਹਾਂ ਸੁਚੇਤ ਬਾਲਾ ਜੀ ਕਿ ਕਰੈਕਟਰ ਤੁਸੀਂ ਜੋ ਨੋਟ ਕੀਤਾ, ਮੈਂ ਨਹੀਂ ਕਹਿੰਦਾ, ਮੈਂ ਜਿਵੇਂ ਕਿਹਾ ਕਿ ਲੇਡੀ ਨੂੰ ਪਤਾ ਹੁੰਦਾ, ਲੇਡੀਜ਼ ਨੂੰ ਹੀ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ। ਤੇ ਜੇ ਕੁਛ ਇਹੋ ਜਿਹਾ ਸੀਗਾ ਲੱਗਦਾ ਵੀ ਕਰੈਕਟਰ ਦੇ ਖਿਲਾਫ ਸਨ, ਤੁਹਾਨੂੰ ਗੰਦੀ ਨਿਗਾਹ ਨਾਲ ਵੇਖਦੇ ਸਨ ਜਾਂ ਕੁਛ ਇੱਕ ਹਰਕਤਾਂ ਕੀਤੀਆਂ ਹੋਣਗੀਆਂ, ਤੇ ਉਹਨਾਂ ਨੂੰ ਗਿਆਂ ਨੂੰ ਬਹੁਤੇ ਸਾਲ ਨਹੀਂ ਹੋਏ, ਤੁਸੀਂ ਗੱਲ ਕਰਦੇ ਉਹਨਾਂ ਨਾਲ, ਪੰਚਾਇਤ ਕਰਦੇ ਜਾਂ ਉਹਨਾਂ ਦੇ ਹੁੰਦਿਆਂ ਤੇ ਕੇਸ ਕੂਸ ਕਰ ਸਕਦੇ ਸੀਗੇ ਜਾਂ ਕਲਾਕਾਰਾਂ ਵਿੱਚ ਬੈਠ ਕੇ ਗੱਲ ਕਰ ਸਕਦੇ ਵੀ ਸਾਡੇ ਨਾਲ ਆਹ ਕੁਛ ਹੋ ਰਿਹਾ, ਇਸ ਚੀਜ਼ ਨੂੰ ਰੋਕੋ। ਪਰ ਨਹੀਂ, ਤੁਸੀਂ ਉਹਨਾਂ ਦੇ ਜਾਣ ਦਾ ਇੰਤਜ਼ਾਰ ਕੀਤਾ, ਉਸ ਤੋਂ ਬਾਅਦ ਬੋਲਣ ਲੱਗੇ। ਪਰ ਸੁਚੇਤ ਬਾਲਾ ਨੇ ਹੀ ਬਹੁਤੇ ਸ਼ੋਆਂ ਦੇ ਵਿੱਚ ਜਿਹੜੀ ਗੱਲ ਕਹੀ ਆ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਮੌਤ ਬਾਰੇ ਕਿ ਕਲਾਕਾਰਾਂ ਦਾ ਹੱਥ ਸੀ ਉਹਦੇ ਵਿੱਚ, ਇਹ ਵੀ ਤੁਹਾਨੂੰ ਯਾਦ ਹੋਏਗਾ, ਮੈਂ ਮੇਰਾ ਉਹ ਪੇਜ ਐਕਚੁਅਲੀ ਹੈਕ ਹੋ ਗਿਆ ਸੀ, ਉਹ ਵੀਡੀਓ ਬਹੁਤ ਵਾਇਰਲ ਹੋਈਆਂ ਸਨ, ਮੈਨੂੰ ਪੂਰੀ ਦੁਨੀਆ ਤੋਂ ਐਪਰੀਸ਼ੀਏਸ਼ਨ ਦੀਆਂ ਕਾਲਾਂ ਵੀ ਆਈਆਂ ਸਨ, ਪਰ ਮੈਂ ਕਿਸੇ ਦੇ ਚੈਨਲ ਤੋਂ ਥੰਬਨੇਲ ਲਿਆ ਕਿਉਂਕਿ ਲੋਕਾਂ ਨੇ ਬਹੁਤ ਇਹ ਵੀਡੀਓ ਆਪੋ ਆਪਣੇ ਤਰੀਕੇ ਨਾਲ ਕਲਾਕਾਰਾਂ ਦੀ ਜਿਹਦੀ ਜਿਹਦੀ ਫੋਟੋ ਆਈ ਇਹਦੀ ਉਹਨਾਂ ਨੇ ਚੈਨਲਾਂ ਵਾਲਿਆਂ ਲਾਈਆਂ ਹੋਈਆਂ, ਮੈਂ ਨਹੀਂ ਲਾਈਆਂ ਹੋਈਆਂ। ਤੇ ਮੈਂ ਥੰਬਨੇਲ ਤਦ ਦਿਖਾਇਆ ਵੀ ਸਭ ਤੋਂ ਪਹਿਲਾਂ ਮੈਂ ਗੱਲ ਕੀਤੀ ਸੀ ਔਰ ਬੜੀ ਠੋਕ ਵਜਾ ਕੇ ਗੱਲ ਕੀਤੀ ਸੀ, ਤੁਸੀਂ ਪੂਰੀ ਦੁਨੀਆ ਨੇ ਬੜਾ ਐਪਰੀਸ਼ੀਏਟ ਕੀਤਾ ਸੀਗਾ। ਸੁਚੇਤ ਬਾਲਾ ਨੇ ਕਰੈਕਟਰ ਦੀਆਂ ਗੱਲਾਂ ਨੂੰ ਇੱਕ ਸਾਈਡ ਤੇ ਰੱਖ ਕੇ ਉਹ ਉਹ ਜਾਣੇ ਉਹਦਾ ਕੰਮ। ਦੂਸਰੀਆਂ ਗੱਲਾਂ ਜਿਹੜੀਆਂ ਕਹੀਆਂ ਸੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਮੌਤ ਬਾਰੇ ਕਿ ਕਲਾਕਾਰਾਂ ਹੱਥ ਹੱਥ ਸੀਗਾ ਇਹਦੇ ਵਿੱਚ, ਉਹਨਾਂ ਗੱਲਾਂ ਨਾਲ ਸੁਚੇਤ ਬਾਲਾ ਦੇ ਨਾਲ ਮੈਂ ਹੰਡਰਡ ਪਰਸੈਂਟ ਸਹਿਮਤ ਹਾਂ, ਕਿਉਂਕਿ ਇਹ ਗੱਲਾਂ ਮੈਂ ਆਲਰੇਡੀ ਮੈਂ ਵੀ ਕਰ ਚੁੱਕਿਆ ਪਹਿਲਾਂ। ਕਿਉਂਕਿ ਦੇਖੋ ਜੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਗੰਦੇ ਗਾਣਿਆਂ ਕਰਕੇ ਨਹੀਂ ਚਮਕੀਲੇ ਨੂੰ ਮਰਵਾਇਆ ਗਿਆ ਸੀਗਾ, ਗੱਲਾਂ ਹੋਰ ਸਨ। ਸੁਪਰ ਡੂਪਰ ਹਿੱਟ ਹੋ ਗਿਆ ਸੀ ਇਹ ਜੋੜੀ, ਤੌਬਾ ਕਰਾਤੀ ਸੀ, ਓਏ ਹੋਏ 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 ਹੋਏ। ਮੈਂ ਉਹ ਦੌਰ ਵੇਖਿਆ, ਮੈਂ ਸੁਣੀਆਂ ਸੁਣਾਈਆਂ ਗੱਲਾਂ ਘੱਟ ਕਰਦਾ ਹੁੰਨਾ ਕਿਉਂਕਿ ਮੈਂ ਲਕੀਰ ਦਾ ਫਕੀਰ ਨਹੀਂ ਆ। ਮੈਂ ਇਹ ਸਾਰਾ ਕੁਝ ਆਪ ਦੇਖਿਆ ਹੋਇਆ ਔਰ ਮੈਂ ਅੱਗੇ ਵੀ ਦੋ ਤਿੰਨ ਵੀਡੀਓ ਵਿੱਚ ਕਿਹਾ ਕਿ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਸਾਹਿਬਾ ਨੂੰ ਮੈਂ ਮਿਲਿਆ ਵੀ ਹੈ, ਮਿਲਿਆ ਸਿਰਫ ਇੱਕੋ ਵਾਰ ਸੀਗਾ, ਪਰ ਲੰਬਾ ਸਫ਼ਰ ਸੀ ਸਾਡਾ। ਲੁਧਿਆਣੇ ਤੋਂ ਅਸੀਂ ਇੱਧਰੋਂ ਜਲੰਧਰੋਂ ਬੈਠੇ, ਲੁਧਿਆਣੇ ਟ੍ਰੇਨ ਰੁਕੀ ਤੇ ਉਸੇ ਡੱਬੇ ਦੇ ਵਿੱਚ ਅਮਰਜੋਤ ਚਮਕੀਲਾ ਤੇ ਅਮਰਜੋਤ ਸੌਰੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਉਸੇ ਡੱਬੇ 'ਚ ਆ ਗਏ ਤੇ ਅਸੀਂ ਫਿਰ ਲੁਧਿਆਣੇ ਤੋਂ ਲੈ ਕੇ ਦਿੱਲੀ ਤੱਕ ਦਾ ਸਫ਼ਰ ਇਕੱਠਿਆਂ ਕੀਤਾ। ਬਹੁਤ ਗੱਲਾਂ ਗੁੱਲਾਂ ਹੋਈਆਂ ਤੇ ਗਾਣੇ ਵੀ ਗਾਏ ਗਏ ਉਹਦੇ ਟ੍ਰੇਨ ਦੇ ਵਿੱਚ ਉਦੋਂ, ਹਨਾ, ਤੇ ਉਦੋਂ ਮਿਲਿਆ ਵੀ ਸੀਗਾ। ਸੋ ਸਿਰਫ ਔਰ ਸਿਰਫ ਗੰਦੇ ਗਾਣਿਆਂ ਕਰਕੇ ਨਹੀਂ ਉਹਨਾਂ ਨੂੰ ਮਰਵਾਇਆ ਗਿਆ ਸੀਗਾ, ਗੱਲਾਂ ਹੋਰ ਸਨ। ਮੈਂ ਅੱਗੇ ਵੀ ਗੱਲ ਇੱਕ ਦਿਨ ਇੱਕ ਮੇਰੀ ਰੀਲ ਘੁੰਮੀ ਜਾ ਰਹੀ ਹੈ ਕਿਸੇ ਕਲਾਕਾਰ ਤੇ, ਮੈਂ ਲਾ ਕੇ, ਉਹ ਕਲਾਕਾਰ ਕਹਿੰਦਾ ਸੀਗਾ, ਕੌਣ ਕਹਿੰਦਾ ਅਸੀਂ ਵਿਹਲੇ ਹੋ ਗਏ ਸੀ, ਸਾਡੇ ਕੋਲ ਤਾਂ ਦੋ ਦੋ ਤਿੰਨ ਤਿੰਨ ਸ਼ੋਅ ਹੁੰਦੇ ਸੀ ਚਮਕੀਲੇ ਦੇ ਜਿਉਂਦੇ ਹੁੰਦਿਆਂ, ਜਦੋਂ ਸੁਪਰ ਡੂਪਰ ਸੀ ਉਦੋਂ ਵੀ। ਤੇ ਮੈਂ ਉਹਦੀ ਗੱਲ ਸੁਣ ਕੇ ਮੈਂ ਕਿਹਾ ਖੇਤ ਸਵਾਹ। ਤੇ ਉਹ ਗੱਲ ਸਹੀ ਆ, ਮੈਂ ਅੱਜ ਵੀ ਕਹਿੰਦਾ ਇੱਦਾਂ ਹੀ ਸੀਗਾ। ਉਹ ਰੀਲ ਬੜੀ ਘੁੰਮ ਰਹੀ ਹੈ ਅਜੇ ਤੱਕ ਵੀ, ਤੁਸੀਂ ਦੇਖ ਲਿਓ, ਸਰਚ ਕਰੋਗੇ ਮਿਲ ਜਾਏਗੀ ਤੁਹਾਨੂੰ। ਤੇ ਗੱਲ ਇਹ ਹੈ ਕਿ ਸਾਡੇ ਸਪੈਸ਼ਲੀ ਪੰਜਾਬ ਦੇ ਵਿੱਚ ਹਿੱਟ ਹੋਣਾ ਮਤਲਬ ਕਿ ਤੁਹਾਡਾ ਅੰਤ ਹੋ ਜਾਣਾ, ਤੁਹਾਡੀ ਜ਼ਿੰਦਗੀ ਦਾ ਅੰਤ ਹੋ ਜਾਣਾ। ਸਿੱਧੂ ਮੂਸੇਵਾਲਾ ਸਾਹਿਬ ਨਾਲ ਜੋ ਹੋਇਆ ਉਹ ਵੀ ਤੁਸੀਂ ਜਾਣਦੇ ਹੋ ਜੇ ਕੱਲ੍ਹ ਦੀਆਂ ਗੱਲਾਂ ਨੇ। ਉਹਦੇ ਵਿੱਚ ਵੀ ਕਲਾਕਾਰਾਂ ਦਾ ਹੱਥ ਸੀ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ। ਪਰ ਇਹ ਹੁੰਦਾ ਕਿ ਕੋਈ ਵੀ ਸਿੱਧਾ ਮਾਰਨ ਨਹੀਂ ਜਾਏਗਾ, ਡੀਲਾਂ ਹੁੰਦੀਆਂ ਨੇ। ਜਦੋਂ ਅਮਰ ਸਿੰਘ ਚਮਕੀਲੇ ਬਾਰੇ ਚਲੋ ਠੀਕ ਹੈ ਮੰਨਦੇ ਹਾਂ ਕਿ ਕੁਛ ਇੱਕ ਸਿੱਖ ਜਥੇਬੰਦੀਆਂ ਉੱਠੀਆਂ ਸੀਗੀਆਂ ਜਾਂ ਉੱਠੀਆਂ ਹੋਈਆਂ ਹੋਣਗੀਆਂ ਕਿ ਗੰਦੇ ਗੀਤ ਗਾਉਂਦਾ, ਪਰ ਉਸ ਚੀਜ਼ ਦਾ ਕਲਾਕਾਰਾਂ ਨੇ ਬੜਾ ਫਾਇਦਾ ਲਿਆ ਵੀ ਚਲੋ ਹੁਣ ਨਾਲੇ ਕਹਿੰਦੇ ਵੀ ਸੱਪ ਵੀ ਮਰ ਜਾਊਗਾ ਤੇ ਲਾਠੀ ਵੀ ਨਾ ਟੁੱਟੇ। ਸਮਝ ਗਿਆ ਨਾ ਮੈਂ ਕੀ ਕਹਿਣਾ ਚਾਹੁੰਦਾ? ਤੇ ਉਹ ਫਿਰ ਕਰਾਇਆ ਗਿਆ ਕੰਮ। ਇਹ ਸੱਚ ਹੈ, ਕੋਈ ਮੰਨੇ, ਮੈਨੂੰ ਪਤਾ ਬਹੁਤ ਲੋਕਾਂ ਨੇ ਨਹੀਂ ਮੰਨਣਾ, ਕਲਾਕਾਰਾਂ ਤੋਂ ਸਪੈਸ਼ਲੀ ਮੈਨੂੰ ਪਤਾ ਨਹੀਂ ਕੀ ਕੀ ਕਹਿਣਗੇ। ਆਲਰੇਡੀ ਮੈਂ ਜਿਹੜੀ ਗੱਲ ਕੀਤੀ ਹੈ, ਇੱਕ ਕਿਸੇ ਮਿਊਜ਼ੀਸ਼ੀਅਨ ਦੇ ਥਰੂ ਮੈਨੂੰ ਕਿਹਾ ਗਿਆ ਥੋੜ੍ਹੇ ਦਿਨ ਪਹਿਲਾਂ ਕਿ ਉਹ ਪਰਮਜੀਤ ਨੇ ਇੱਦਾਂ ਕਿਹਾ ਸੀ ਯਾਰ, ਉਹਨੂੰ ਕਹੋ ਮੈਨੂੰ ਕਾਲ ਕਰਕੇ ਮਾਫੀ ਮੰਗ ਲਏ। ਮੈਂ ਕਾਹਤੋਂ ਮਾਫੀ ਮੰਗਾ ਲੈ ਦੱਸ, ਮਾਫੀ ਮੰਗਣ ਮੇਰੇ ਦੁਸ਼ਮਣ। ਮੈਂ ਤੇ ਇਹੋ ਜਿਹੀ ਗੱਲ ਹੀ ਨਹੀਂ ਕਰਦਾ ਕਿ ਬਾਅਦ ਚ ਮਾਫੀਆਂ ਮੰਗਣੀਆਂ ਪੈਣ। ਜੇ ਬੋਲ ਕੇ ਤੁਸੀਂ ਮਾਫੀਆਂ ਮੰਗੀ ਜਾਣੇ ਤਾਂ ਫਿਰ ਬੋਲਣ ਦਾ ਕੀ ਫਾਇਦਾ। ਮੈਂ ਪਹਿਲਾਂ ਤੋਲਦਾ ਫਿਰ ਬੋਲਦਾ, ਮੈਨੂੰ ਪਤਾ ਹੁੰਦਾ ਮੈਂ ਕਿਹੜੀ ਗੱਲ ਕਹਿਣੀ ਆ ਤੇ ਸ਼ਰੇਆਮ ਮੈਂ ਕਹਿਣਾ ਹੁੰਦਾ। ਸੋ ਚਮਕੀਲਾ ਮੇਰਾ ਹੀ ਨਹੀਂ ਪੂਰੀ ਦੁਨੀਆ ਦਾ ਸੁਪਰ ਡੂਪਰ ਹਿੱਟ ਤੇ ਬਹੁਤ ਮਨਪਸੰਦੀ ਕਲਾਕਾਰ ਸੀ। ਅੱਜ ਵੀ ਦੇਖ ਲਓ, ਅਜੇ ਤੱਕ ਵੀ ਉਹਨਾਂ ਕਲਾਕਾਰਾਂ ਤੇ ਅਸਰ ਆ। ਤੁਹਾਨੂੰ ਪਤਾ ਅੱਜ ਮੈਂ ਦੁਬਾਰਾ ਫਿਲਮ ਹੀ ਵੇਖੀ ਸਾਰੀ ਐਕਚੁਅਲੀ, ਤੇ ਉਸ ਫਿਲਮ ਦੇ ਵਿੱਚੋਂ ਤੁਹਾਨੂੰ ਹਿੰਟ ਵੀ ਬੜੇ ਮਿਲਣਗੇ। ਠੀਕ ਹੈ, ਫਿਲਮਾਂ ਕਹਿ ਦਿੰਦੇ ਅਸੀਂ ਕਿ ਫਿਲਮ ਦੇ ਵਿੱਚ ਸੱਚ ਨਹੀਂ ਦਿਖਾਇਆ ਜਾਂਦਾ ਪੂਰਾ, ਮੰਨ ਲੈਂਦੇ ਤੁਹਾਡੀ ਗੱਲ, ਪਰ ਇਹ ਵੀ ਨਾਲ ਗੱਲ ਆ ਨਾ ਵੀ ਸੱਚ ਹੁੰਦਾ ਵੀ ਹੈ, ਕੁਛ ਨਾ ਕੁਛ ਤੇ ਸੱਚ ਹੁੰਦਾ ਹੀ ਹੈ ਨਾ। ਉਹਦੇ ਵਿੱਚ ਕਿਵੇਂ ਜੈਲਸੀਆਂ ਹੁੰਦੀਆਂ। ਚੰਡੀਗੜ੍ਹ ਇੱਕ ਸ਼ੋਅ ਸੀਗਾ, ਉੱਥੇ ਉਹ ਕਲਾਕਾਰ ਜਿਹੜਾ ਮੇਨ ਸੀਗਾ ਉਹ ਨਹੀਂ ਪਹੁੰਚ ਸਕਿਆ। ਮੈਂ ਜਤਿੰਦਰ ਜਿੰਦਾ ਹੀ ਕਹਿ ਦਿੰਦਾ, ਮੈਂ ਵੀ ਜਤਿੰਦਰ ਜਿੰਦਾ ਨਹੀਂ ਪਹੁੰਚ ਸਕਿਆ, ਲੇਟ ਹੋ ਗਿਆ। ਤਾਂ ਉਦੋਂ ਬਾਅਦ ਕਹਿੰਦੇ ਹੁਣ ਕੀ ਕਰੀਏ, ਦੁਨੀਆ ਭੜਕੀ ਪਈ ਹੈ। ਫਿਰ ਕਹਿੰਦੇ ਅਮਰ ਸਿੰਘ ਚਮਕੀਲੇ ਨੂੰ ਲਾ ਦਿੰਦੇ ਆ, ਚੱਕ ਥੱਲ ਕੇ ਲਾ ਤਾ, ਸਟੇਜ ਤੇ ਚਾੜ੍ਹਤਾ। ਉਨੀ ਦੇਰ 'ਚ ਚਮਕੀਲੇ ਦੇ ਗਾਉਂਦਿਆਂ ਗਾਉਂਦਿਆਂ ਜਤਿੰਦਰ ਜਿੰਦਾ ਸਾਹਿਬ ਪਹੁੰਚਦੇ ਨੇ ਤੇ ਆ ਕੇ ਜਦੋਂ ਸਟੇਜ ਤੇ ਆਉਂਦੇ, ਲੋਕੀ ਕਹਿੰਦੇ ਨੋ ਨੋ ਨੋ, ਕਹਿੰਦੇ ਚਮਕੀਲਾ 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 ਚਮਕੀਲਾ। ਇਹ ਦੇਖ ਕੇ ਕਲਾਕਾਰ ਅੱਗ ਬਬੂਲਾ ਹੋ ਗਿਆ, ਸ਼ਾਇਦ ਇਹ ਕੁਦਰਤੀ ਵੀ ਹੈ। ਤੇ ਉਸ ਤੋਂ ਬਾਅਦ ਫਿਰ ਦੋ ਚਾਰ ਹੋਰ ਗੱਲਾਂ ਬਾਤਾਂ ਤੁਸੀਂ ਫਿਲਮ 'ਚ ਦੇਖ ਸਕਦੇ ਹੋ, ਜਿਹੜੀ ਮੀਟਿੰਗ ਹੁੰਦੀ ਉਹ ਵੀ ਫਿਲਮ ਦੇ ਵਿੱਚ ਆ ਕਿ ਇਹ ਵੀ ਗੱਲਾਂ ਹੁੰਦੀਆਂ ਨੇ ਕਿ ਯਾਰ ਵਿਕਦਾ ਤੇ ਉਹੀ ਆ, ਸੁਣਦੇ ਤਾਂ ਲੋਕੀ ਉਹਨੂੰ ਹੀ ਆ, ਤਾਂ ਆਪਾਂ ਕੀ ਕਰਾਂਗੇ। ਫਿਰ ਵਿੱਚ ਇਹ ਵੀ ਗੱਲ ਹੁੰਦੀ ਹੈ ਵੀ ਜੇ ਇੱਦਾਂ ਕਰਵਾ ਦਿੱਤਾ ਜਾਵੇ ਡਾਇਰੈਕਟਲੀ, ਭਾਵੇਂ ਨਹੀਂ ਕਿਹਾ ਗਿਆ ਪਰ ਸਮਝ ਵਾਲਣ ਵਾਲੇ ਸਮਝ ਜਾਂਦੇ ਨੇ। ਤੇ ਉਸ ਫਿਲਮ ਦੇ ਵਿੱਚ ਵੀ ਬੜਾ ਕੁਛ ਇਹੋ ਜਿਹਾ ਹੈਗਾ ਹੈ। ਸੋ ਇਹ ਹੈ ਕਿ ਸੁਚੇਤ ਬਾਲਾ ਬਾਰੇ ਜਿਹੜੀਆਂ ਗੱਲਾਂ ਹੋਈਆਂ ਸਨ, ਉਹ ਗੱਲਾਂ ਜਿਹੜੀਆਂ ਕਰੈਕਟਰ ਬਾਰੇ ਕੀਤੀਆਂ ਸੀ, ਉਹ ਮੈਂ ਅੱਜ ਵੀ ਕਹਾਂਗਾ ਗਲਤ ਗੱਲ ਹੈ। ਉਹਨਾਂ ਨੂੰ ਜਿਉਂਦੇ ਜੀ ਗੱਲਾਂ ਕਰਨੀਆਂ ਚਾਹੀਦੀਆਂ, ਕਿਉਂਕਿ ਮੈਂ ਜਿਹੜੀਆਂ ਗੱਲਾਂ ਤੁਹਾਨੂੰ ਥੰਬਨੇਲ ਦਿਖਾਇਆ, ਮੈਂ ਜਿਉਂਦੇ ਜੀ ਇਹ ਗੱਲਾਂ ਕਰ ਲਈਆਂ ਸਨ। ਚਮਕੀਲਾ ਸਾਹਿਬ ਤੇ ਅਮਰਜੋਤ ਸਾਹਿਬਾ ਦੀ ਮੌਤ ਬਾਰੇ ਮੈਂ ਜਿਉਂਦੇ ਜੀ ਹੀ ਗੱਲਾਂ ਕਰ ਲਈਆਂ ਸਨ। ਮੇਰੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ। ਮੇਰੀ ਉਹਨਾਂ ਕਲਾਕਾਰਾਂ ਨਾਲ ਬੈਠਣੀ ਉੱਠਣੀ ਵੀ ਬਹੁਤ ਰਹੀ ਹੈ, ਯਾਰੀ ਦੋਸਤੀ ਵੀ ਬਹੁਤ ਰਹੀ ਹੈ। ਤੇ ਜੇ ਮੈਂ ਕਹਾਂ ਕਿ ਅਸੀਂ ਇਕੱਠੇ ਖਾਂਦੇ ਪੀਂਦੇ ਰਹੇ, ਟੂਰ ਸ਼ੂਰ ਵੀ ਲਾਏ ਹੋਏ ਨੇ, ਤੇ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ, ਤਕਰੀਬਨ ਸਾਰੇ ਲੋਕ ਜਾਣਦੇ ਨੇ। ਪਰ ਗੱਲ ਇਹ ਹੁੰਦੀ ਕਿ ਜੇ ਤੁਸੀਂ ਚੁਣ ਚੁਣ ਕੇ ਬੰਦੇ ਸੱਚ ਬੋਲਣਾ ਨਾ ਵੀ ਯਾਰ ਨਹੀਂ ਇਹਦੇ ਬਾਰੇ ਰਹਿਣ ਦਿਓ, ਆ ਤੁਹਾਡਾ ਭਰਾ ਆ, ਤੁਹਾਡਾ ਭੈਣ ਭੈਣ ਆ, ਤੁਹਾਡਾ ਦੋਸਤ ਆ, ਤੁਸੀਂ ਉਹਨਾਂ ਬੈਠੇ ਉੱਠੇ ਹੋ, ਕਿਉਂਕਿ ਮੈਂ ਕੁਛ ਝੂਠ ਤੇ ਬੋਲ ਨਹੀਂ ਰਿਹਾ, ਹੈ ਨਾ। ਇਹ ਤਾਂ ਸੱਚ ਆ, ਸੱਚ ਤਾਂ ਅੱਗੇ ਆਉਣਾ ਹੀ ਚਾਹੀਦਾ ਨਾ। ਇਹ ਥੋੜ੍ਹਾ ਵੀ ਅੱਜ ਅਸੀਂ ਮੰਨਣਾ ਹੀ ਨਹੀਂਗਾ। ਤੇ ਇਹ ਤੇ ਜੋੜੀ ਤੇ ਅਮਰ ਹੋਈ ਆ ਨਾ, ਵਾਕਈ ਅਮਰ ਹੋਈ ਆ, ਤਦੀ ਅੱਜ ਵੀ ਉੱਦਾਂ ਹੀ ਵਿਕ ਰਹੇ ਨੇ। ਅੱਜ ਵੀ ਉਹਨਾਂ ਦੇ ਰੀਮਿਕਸ ਵੀ ਉੱਦਾਂ ਹੀ ਹੋ ਰਹੇ ਨੇ। ਹਰ ਕੋਈ ਐਸੀ ਗੱਡੀ ਨਹੀਂ ਹੋਏਗੀ, ਐਸਾ ਟਰੱਕ ਨਹੀਂ ਹੋਏਗਾ ਜਿਹਦੇ ਵਿੱਚ ਅਮਰ ਸਿੰਘ ਚਮਕੀਲੇ ਦਾ ਗੀਤ ਨਾ ਪਏ ਹੋਣ। ਸੀ ਡੀ ਦਾ ਜ਼ਮਾਨਾ ਚਲੇ ਗਿਆ, ਹੁਣ ਤਾਂ ਫੋਨਾਂ ਵਿੱਚ ਹੀ ਹੁੰਦਾ ਸਾਰਾ ਕੁਝ, ਐਮ ਪੀ ਥ੍ਰੀ ਦਾ ਜ਼ਮਾਨਾ ਵੀ ਚਲੇ ਗਿਆ। ਤੇ ਕੋਈ ਐਸੀ ਕਾਰ, ਕੋਈ ਐਸਾ ਟਰੱਕ ਨਹੀਂ ਹੁੰਦਾ ਜਿੱਥੇ ਇਸ ਜੋੜੀ ਨੂੰ ਨਾ ਸੁਣਿਆ ਜਾ ਸਕੇ। ਕੋਈ ਟੈਲੀਵਿਜ਼ਨ, ਕੋਈ ਰੇਡੀਓ ਨਹੀਂ ਹੋਵੇ ਜਿੱਥੇ ਨਾ ਸੁਣਿਆ ਜਾ ਸਕੇ। ਤੁਸੀਂ ਸੋਸ਼ਲ ਮੀਡੀਆ ਤੇ ਜਾਓਗੇ ਤੇ ਇਹਨਾਂ ਬਾਰੇ ਗੱਲਾਂ ਅੱਜ ਵੀ ਉੱਦਾਂ ਹੀ ਹੁੰਦੀਆਂ ਜਦੋਂ ਇਹ ਸੁਪਰ ਡੂਪਰ ਹਿੱਟ ਸਨ ਉਦੋਂ। ਸਾਡੇ ਪਿੰਡਾਂ ਦੀ ਕੁੜੀ ਹੁੰਦੀ ਸੀ ਉਹਨਾਂ ਜ਼ਮਾਨਿਆਂ ਵਿੱਚ, ਜਦੋਂ ਇਹਨਾਂ ਦੇ ਉਹ ਗਾਣੇ, ਮਤਲਬ ਓਹ ਅੱਖਾਂ ਬਿੱਲੀਆਂ ਤੇ ਗੱਲ੍ਹਾਂ ਗੋਲ ਮੋਲ ਨੀ, ਇਹ ਗਾਣੇ ਗੁਣੇ ਆਏ ਸੀ। ਮੈਂ ਸਾਡੇ ਪਿੰਡਾਂ ਦੀ ਕੁੜੀ ਹੁੰਦੀ ਸੀ, ਉਹ ਦਿਲੋਂ ਉਹ ਕਹਿੰਦੀ ਮੈਂ ਵਿਆਹ ਕਰਾਉਣਾ ਚਮਕੀਲੇ ਨਾਲ। ਸੋਹਣੀ ਬਹੁਤ ਸੀ ਕੁੜੀ ਵੀ, ਤੇ ਮਤਲਬ ਇੱਦਾਂ ਲੋਕੀ ਕਰੇਜ਼ੀ ਸਨ। ਇਸ ਗੱਲ ਦਾ ਮਤਲਬ ਇਹ ਨਹੀਂ ਕੁੜੀਆਂ ਸਾਰੀਆਂ ਉਹਨਾਂ ਵਿਆਹ ਕਰਾਉਣਾ ਚਾਹੁੰਦੀਆਂ ਸਨ, ਪਰ ਉਹ ਸਾਡੇ ਪਿੰਡਾਂ ਵਾਲੇ ਕੁੜੀ ਸੀਗੀ ਜਿਹੜੀ ਕਹਿੰਦੀ ਸੀਗੀ। ਸੋ ਇਹ ਹੈ ਕਿ ਐਂਡ ਆਫ the video ਮੈਂ ਇਹੀ ਕਹਾਂਗਾ ਕਿ ਜਿੱਥੇ ਕਰੈਕਟਰ ਬਾਰੇ ਸੁਚੇਤ ਬਾਲਾ ਨੇ ਗੱਲਾਂ ਕੀਤੀਆਂ ਉਹ ਗਲਤ ਹੈ, ਉਹਨਾਂ ਦੇ ਜਿਉਂਦੇ ਜੀ ਕਰਨੀਆਂ ਚਾਹੀਦੀਆਂ ਸਨ, ਪਰ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਨੇ ਇਹਨਾਂ ਦੀ ਮੌਤ ਬਾਰੇ, ਉੱਥੇ ਮੇਰਾ ਖਿਆਲ ਹੈ ਕਿ ਸੁਚੇਤ ਬਾਲਾ ਸੌ ਪਰਸੈਂਟ ਸਹੀ ਹੋ ਸਕਦੀ ਹੈ। ਸੋ ਤੁਹਾਡੀ ਕੀ ਰਾਏ ਆ, ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਪੇਜ ਨੂੰ ਫੋਲੋ ਵੀ ਕਰ ਲਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਔਰ ਮਿਲਦੇ ਰਵਾਂਗੇ ਇਸੇ ਤਰ੍ਹਾਂ। ਜਿੰਨੀ ਦੇਰ ਤੁਸੀਂ ਸੱਚ ਸੁਣੀ ਜਾਓਗੇ, ਆਪਾਂ ਸੱਚ ਬੋਲੀ ਜਾਵਾਂਗੇ। ਨਾਲ ਮੇਰੇ ਜ਼ਰੂਰ ਖੜ੍ਹਿਓ ਜੇ ਕੋਈ ਮੁਸੀਬਤ ਪਈ। ਸਤਿ ਸ਼੍ਰੀ ਅਕਾਲ।